ਹਾਰੀ ਜਵਾਕਾਂ ਨੇ ਕੁੱਟਿਆ ਦਾ ਦਸ ਸਕੋਰ ਦਾ ਜਵਾਕ ਨੇ ਮਾਰੇ ਨੇ। ਲਓ ਜੀ, ਆਹ ਪਤਾ ਨਹੀਂ ਕਿਹੜੇ ਜਾਨਵਰ ਦਾ ਜਵਾੜਾ। ਇਹਦੇ ਤਾਂ ਕੰਮ ਸਰਕੋਰ ਰਹਿ ਗਿਆ ਮੂਹਰੇ ਮੂਹਰੇ। So hello guys, welcome back to my new vlog. ਤੇ ਅੱਜ ਲੱਗੇ ਨੇ ਮਿਸਤਰੀ ਪੌੜੀ ਨੂੰ, ਮੈਂ ਚੱਲਿਆ ਮੇਰੇ ਕੋਲ ਕੰਮ ਆ। ਇੱਕ ਫੋਨ 'ਚ ਡਿਸਪਲੇ ਪਵਾ ਕੇ ਲਿਆਉਣੀ, ਮੰਮੀ ਦਾ ਫੋਨ ਖਰਾਬ ਹੋ ਗਿਆ। ਤੇ ਚੱਲਦੇ ਆਂ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਪੌੜੀਆਂ ਚੜ੍ਹਨ ਲੱਗੇ ਨੇ ਅੱਜ। ਉਹ ਮਸਾਲਾ ਲਾਇਆ, ਅੱਧੀ ਪੌੜੀ ਤਾਂ ਚਾੜਤੀ ਇਹਨਾਂ ਨੇ ਕੱਲ੍ਹ, ਅੱਧੀ ਵਾਂਗੂ ਰਹਿ ਗਈ, ਚਾਰ ਪੰਜ ਸਟੈਪ ਰਹਿ ਗਏ। ਹਨੇਰਾ ਪੈਂਦਾ ਇੱਥੇ, ਬਲੈਕ ਦੀ ਨਹੀਂ ਹੋਏ, ਮਾੜੀ ਬਰਾਊਨ ਸ਼ੇਡ ਜੀ ਆ ਵਿੱਚ। ਮੈਂ ਥੋੜਾ ਲਾਉਣ ਲੱਗਾ ਉੱਪਰ ਉੱਪਰੋਂ ਕੰਮ ਆਪਣਾ ਨਿਬੜ ਗਿਆ ਸਾਰਾ, ਔਰ ਇਹ ਵੀ ਲਾਤੀ ਆ, ਉੱਪਰੋਂ ਸਾਰਾ ਕੰਪਲੀਟ ਹੋ ਗਿਆ। ਉੱਪਰੋਂ ਆਲ ਡਨ, ਗੇਟ ਫਿੱਟ ਕਰਨੇ ਰਹਿ ਗਏ, ਚਲੋ ਵੱਢਣੇ ਪੈਣਗੇ ਹੁਣ, ਉੱਚੇ ਸੀਗੇ ਉਹਦਾ ਨੀਵੇਂ ਦੋ ਦੋ ਇੰਚ, ਹੁਣ ਉਹਦੇ ਸਮਾਨ ਪੈ ਗਿਆ ਉੱਤੇ ਪੱਥਰ ਲੱਗ ਗਿਆ। ਬਾਕੀ ਚੱਲਦੇ ਆਂ ਫਿਰ ਸ਼ਹਿਰ ਨੂੰ। ਆਹੀ ਚਾਰ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਸਟੈਪ ਰਹਿ ਗਏ, ਤੇਈ ਸਟੈਪ ਨੇ ਟੋਟਲ। ਖੰਘ ਜ਼ੁਕਾਮ ਨੇ ਬੜਾ ਬੁਰਾ ਹਾਲ ਕਰਿਆ ਪਿਆ ਯਾਰ। ਦੋ ਦਿਨ ਇਹ ਆ ਜੀ ਖੰਘ ਜ਼ੁਕਾਮ ਹੋ ਗਿਆ, ਉਦਣ ਮੀਂਹ ਪੈ ਗਿਆ, ਅਸਲ ਵਿੱਚ ਗਰਮੀ ਆਈ ਸੀ, ਮੀਂਹ ਪੈ ਗਿਆ, ਸਰੀਰ ਤੇ ਸਰੀਰ ਗਰਮ ਸਰਦ ਹੋ ਗਿਆ। ਬਾਕੀ ਚੱਲਦੇ ਹਾਂ, ਦਵਾਈ ਲੈਂਦੇ ਹਾਂ, ਫੋਨ ਠੀਕ ਕਰਾਉਣੇ ਆ, ਦੇਖਦੇ ਹਾਂ। ਲੋ ਜੀ, ਫੋਨ ਹੋ ਗਿਆ ਓਕੇ। ਇਹ 'ਚ ਵਲੌਗ ਵੀ ਪਿਆ ਪੁਰਾਣੇ ਸ਼ੂਟ ਕਰੇ, ਚਲੋ ਤਾਂ ਅਪਲੋਡ ਹੋ ਗਏ ਸੀਗੇ। ਬਾਕੀ ਚੱਲਦੇ ਘਰ ਨੂੰ ਹੁਣ। ਲੋ ਜੀ, ਦਵਾਈ ਵੀ ਲੈ ਲਈ ਆ, ਬਾਕੀ ਘਰੇ ਜਾ ਕੇ ਦੇਖਦੇ ਆ ਹੁਣ ਕੀ ਬਣਦਾ ਹੈ। ਰੋਟੀ ਰੋਟੀ ਖਾਣੀ ਹੈ। ਮੌਸਮ ਦੇਖੋ ਤੁਸੀਂ, ਬੱਦਲਬਾਈ ਪੂਰੀ ਅੱਜ ਸਾਰੇ ਪਾਸੇ ਮੌਸਮ ਆ ਜਾਣ। ਮੀਂਹ ਖਬਰਾਂ ਕਿੱਥੇ ਪਿਆ ਕਿੱਥੇ ਨਹੀਂ। ਸਵੇਰੇ ਤੇ ਥੋੜ੍ਹੀਆਂ ਕਣੀਆਂ ਆਈਆਂ ਸੀਗੀਆਂ, ਬਾਅਦ 'ਚ ਤਾਂ ਉਹ ਵੀ ਨਹੀਂ ਆਈਆਂ, ਸੜਕ ਜੀ ਗਿੱਲੀ ਕਰ ਗਈਆਂ ਸੀ ਕੇਰਾਂ। ਹੁਣ ਦੇਖੋ ਕਿੱਥੇ ਚੱਲਦਾ ਕੰਮ, ਦੇਖਦੇ ਹਾਂ ਘਰੇ ਆ ਕੇ ਕਿੰਨਾ ਕੁ ਪੌੜੀਆਂ ਬਣ ਗਈਆਂ, ਸਟੈਪ ਪੂਰੇ ਕਰਤੇ ਕਿ ਨਹੀਂ। ਲੋ ਜੀ, ਕੱਟ ਚੱਲ ਰਿਹਾ, ਪੈਣ ਲੱਗ ਗਿਆ ਕੱਟ। ਸਟੈਪ ਵਾਲਾ ਨਹੀਂ ਪਾਉਣਾ ਆਪਣੇ ਆਹ ਪਾਉਣਾ ਸਮੋਸਾ ਕੱਟ, ਉਹ ਪੁਰਾਣਾ ਹੋ ਗਿਆ। ਇਹ ਵੱਧ ਸੋਹਣਾ ਹੋ ਗਿਆ। ਹੁਣ ਦੇਖੋ ਜਦੋਂ ਲੱਗ ਗਿਆ ਨਾ ਫੇਰ ਦੇਖਾਂ।
ਇਹ ਤਾਂ ਭਰਤੀ ਆ, ਕੀ ਭਰ ਦਿੰਦੇ ਨੇ ਇਹ, ਗਰਾਊਂਡ ਭਰਤਾ, ਗਰਾਊਂਡ ਭਰਿਆ। ਆਹ ਪੀਸ ਵੱਡਾ ਬੜਾ ਸੀਗਾ, ਕੱਟ ਕੇ ਲਾਉਣਾ ਪਿਆ ਤਿੰਨ ਹਿੱਸਿਆਂ 'ਚ, ਇੱਕ ਦੋ ਤਿੰਨ, ਦੋ ਹਿੱਸਿਆਂ 'ਚ ਵੀ ਨਹੀਂ ਪੂਰਾ ਆਉਂਦਾ ਸੀ, ਪੱਥਰ ਛੋਟਾ ਪੈਂਦਾ। ਸਾਰਾ ਲੱਗ ਗਿਆ, ਸਾਰੇ ਸਟੈਪ ਤੁਰ ਕੇ। ਪੌੜੀ ਦੇ ਦੋ ਕਿੱਲੇ ਦਾ ਕੰਮ ਹੋ ਰਿਹਾ, ਬਰਾਬਰ ਵੀ ਲਾਉਣਾ, ਇੰਨਾ ਟਾਈਮ ਲੱਗੂਗਾ ਇਹਨੂੰ, ਹੁਣ ਕੱਟ ਕੱਟ ਲਾਉਣਾ ਪੈਂਦਾ। ਲਓ ਜੀ, ਬਸ ਇਹਦੀ ਕਟਿੰਗ ਰਹਿ ਗਈ ਹੁਣ ਤਾਂ ਕਰਨਾ। ਕੱਲ੍ਹ ਨੂੰ ਪਤਾ ਲੱਗੂ ਕਿੰਨੇ ਵਧੀਆ ਲੱਗਦੇ ਨੇ, ਨਹੀਂ ਤਾਂ ਐਂ ਕਰਕੇ ਸਟੈਪ ਬਾਈ ਸਟੈਪ ਬਣਦੇ ਨੇ, ਉਹ ਪੁਰਾਣਾ ਜਿਹਾ ਹੋ ਗਿਆ ਮਾਡਲ। ਕੱਲ੍ਹ ਨੂੰ ਪਤਾ ਲੱਗੂ ਹੁਣ ਬਾਕੀ ਇਹਦਾ ਕੀ ਬਣਦਾ ਕੀ ਨਹੀਂ। ਕੱਲ੍ਹ ਨੂੰ ਪੌੜੀ ਧੋਤੀ ਜਾਊ, ਨਾਲੇ ਸਾਫ਼ ਹੋ ਜੂ। ਤੇ ਹਾਂਜੀ, ਅੱਜ ਅਗਲੇ ਤੋਂ ਵੀ ਅਗਲਾ ਦਿਨ ਆ, ਦੋ ਤਿੰਨ ਦਿਨ ਲੰਘ ਗਏ। ਵੀਡੀਓ ਮੈਂ ਇੱਕ ਪਾਤੀ ਹੂੰ, ਇੱਕ ਜਿਹੜੀ ਰਹਿੰਦੀ ਸੀ ਮੇਰੀ ਅੱਧ ਵਿੱਚ ਛੱਡੀ ਜੋ, ਉਹਨੂੰ ਦੁਬਾਰਾ ਕੰਟੀਨਿਊ ਕਰਦਾ। ਮੇਰੇ ਕੋਲ ਜਿਹੜਾ ਮੈਂ ਆਇਆ ਸੀਗਾ ਸਕਰੀਨ ਪਵਾ ਕੇ, ਤੇ ਲਗਭਗ ਕੰਮ ਨਿਬੜ ਹੀ ਗਿਆ, ਬਾਹਰਲੇ ਪੋਰਚ ਦਾ ਹੀ ਰਹਿ ਗਿਆ ਹੁਣ ਕੱਲ੍ਹ ਨੂੰ। ਅੱਜ ਦਾ ਕੰਮ ਬਸ ਅੰਦਰ ਦਾ। ਪਹਿਲਾਂ ਹੌਦੀ ਉੱਚੀ ਕਰਾਤੀ, ਪਹਿਲਾਂ ਛੋਟੀ ਸੀਗੀ। ਇੱਕ ਉਹਨੇ ਯਾਰ ਕੀਨੂ ਬਹੁਤ ਡਿੱਗਦੇ ਨੇ, ਪਤਾ ਨਹੀਂ ਕਿਉਂ ਝੜਦੇ ਨੇ ਇੰਨੇ ਨਾ, ਕੀਨੂ ਕੀਨੂ ਹੋਏ ਪਏ ਨੇ। ਇਹਨੂੰ ਤਾਂ ਲੱਗਦੇ ਹੀ ਨਹੀਂ, ਅੱਜ ਥਾਈਂ ਨਹੀਂ ਲੱਗੇ, ਪੰਜ ਸੱਤ ਸਾਲ ਹੋ ਗਏ ਇਹਨੂੰ ਲੱਗੇ ਨੂੰ ਕੀਨੂ ਨੂੰ, ਅੱਜ ਥਾਈਂ ਨਹੀਂ ਲੱਗੇ। ਮੂੰਹ ਤਾਂ ਭਰੇ ਪਏ ਨੇ ਇਹ ਆ, ਦੋਹਾਂ ਨੂੰ ਲੱਗਦੇ ਆ, ਪਰ ਝੜਦੇ ਬਹੁਤ ਨੇ। ਦੱਸਿਓ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਕੀ ਕਰਿਆ ਜਾਵੇ। ਚੱਕੋ ਜੀ, ਆਹ ਤਾਂ ਪਰਸੋਂ ਉੱਥੇ ਲੱਗ ਗਿਆ ਸੀ, ਪਰ ਅੱਜ ਆਹ ਥਾਂ ਰਹਿ ਗਿਆ ਸੀ ਜਿੰਨਾ ਕੱਲ੍ਹ ਗੇਟ ਥੱਲੋਂ ਵੜਤਾ ਸੀ ਮੈਂ, ਮੈਂ ਕਿਹਾ ਚੱਲ ਸੈੱਟ ਹੋ ਜਾਊਗਾ। ਆਹ ਵੀ ਲੱਗ ਗਿਆ, ਆਹ ਨਹੀਂ ਲੱਗਿਆ ਸੀ ਉੱਦਾਂ, ਆਹ ਵੀ ਲੱਗ ਗਿਆ ਸਾਰਾ, ਉਹ ਬਰਾਬਰ ਬਰਾਬਰ ਰਹਿ ਗਿਆ, ਇੱਕ ਆਹ ਚੀਜ਼ ਰਹਿ ਗਈ, ਬਾਕੀ ਸਾਰਾ ਕੰਪਲੀਟ ਹੋ ਗਿਆ। ਪੌੜੀਆਂ ਵੀ ਕੰਪਲੀਟ ਹੋ ਗਈਆਂ, ਦੋ ਸਟੈਪ ਰਹਿੰਦੇ ਨੇ, ਦੋ ਥੱਲੇ ਇੱਥੇ ਲੱਗਣੇ ਰਹਿੰਦੇ, ਦੋ ਉੱਤੇ। ਅੱਜ ਅੰਦਰੋਂ ਨਿਬੜ ਜੂ, ਸਾਫ਼ ਸਫਾਈਆ ਕਰਨਾ ਰਹਿ ਜੂ, ਤੇ ਬਾਰਡਰ ਬੂਡਰ ਜੇ ਲੱਗ ਗਿਆ ਤਾਂ ਲੱਗ ਸਕਦਾ, ਨਹੀਂ ਤਾਂ ਇਹ ਵੀ ਰਹਿ ਜੂ ਕੱਲ੍ਹ ਨੂੰ। ਸਾਫ਼ ਸਫਾਈਆ ਬਾਰਡਰ ਸਾਫ਼ ਸਫਾਈਆ ਦਾ ਲਾ ਕੇ ਹੀ ਕਰਾਂਗੇ ਜਦੋਂ ਬਾਹਰਲਾ ਲੱਗ ਗਿਆ, ਕਿਉਂਕਿ ਫੇਰ ਅੰਦਰ ਮਿੱਟੀ ਵਾਲੇ ਪੈਰ ਫੇਰ ਆਉਣਗੇ, ਤੇ ਇਕੱਠੇ ਹੀ ਸਾਫ਼ ਸਫਾਈਆ ਹੋ ਜੂਗਾ, ਫੇਰ ਆਪਣਾ ਹੋਰ ਲਿਆਵਾਂਗੇ ਅੰਦਰ ਆਉਣ ਨੂੰ। ਵੀ ਬੰਨ੍ਹ ਲਈ ਬਾਲ, ਇਹਨੂੰ ਉੱਚੀ ਕਰਦੇ ਹਾਂ, ਥੋੜ੍ਹੀ ਉੱਚੀ ਕਰਨ ਵਾਲੀ ਆ, ਟਿੱਪ ਟਿੱਪ ਖੇਡਣ ਵਾਸਤੇ। ਲਓ ਜੀ, ਬਾਲ ਬੰਨ੍ਹ ਲਈ ਆ, ਖੇਡ ਕੇ ਹਾਂ ਵਧੀਆ, ਬੜੇ ਪ੍ਰੈਕਟਿਸ ਕਰਨ, ਪ੍ਰੈਕਟਿਸ ਕਰ।
ਲੋ ਜੀ, ਚੱਲਦੇ ਆ ਥੱਲੇ। ਬਹੁਤ ਟਾਈਮ, ਪੰਦਰਾਂ ਵੀਹ ਮਿੰਟ ਖੇਡ ਆ। ਐ ਬਣ ਗਿਆ ਸੀ ਇੱਥੇ ਉੱਤੇ ਆ ਬਰਾਬਰ ਪਲਾਸਟਰ ਹੁਣ ਨਾਲ ਹੋਰ ਵਧੀਆ ਹੋ ਗਿਆ, ਨਹੀਂ ਤੇ ਇੱਟਾਂ ਹੀ ਦਿਖੀ ਜਾਂਦੀਆਂ ਸੀ। ਜਾ ਕੇ ਗੋਪਰੋ ਲਾਉਣੇ ਚਾਰ ਪੌੜੀ ਦਾ ਸਟੈਪ ਘੈਂਟ ਬਣ ਗਿਆ ਪਲੇਨ ਤੇ ਸਿੱਧਾ। ਉਹ ਤੋਂ ਉਹ ਜਗ੍ਹਾ ਤੇ ਲੱਗਿਆ ਹੋਇਆ ਸੈੱਟ ਕਰਨ ਜਾ ਹੋ ਗਈ ਸਾਰਾ ਸੈੱਟ ਬਰਾਬਰ ਦਾ। ਸਟੈਪ ਘੈਂਟ ਲੱਗਦਾ ਧੁੱਪ 'ਚ ਵਧੀਆ ਲੱਗੂ। ਚੱਕੋ ਜੀ, ਇਧਰ ਤਾਂ ਕੰਮ ਸਿਰਫ ਉਹ ਰਹਿ ਗਿਆ ਮੂਹਰੇ ਮੂਹਰੇ ਲਾਉਣ। ਬਾਕੀ ਆਹ ਇੱਕ ਇੰਚ ਡਾਊਨ ਕਰਕੇ ਲਾਉਣਾ। ਇੱਥੇ ਵਾਸ਼ ਬੇਸਿਨ ਸਿੰਕ ਆਊਗਾ, ਵਾਸ਼ ਬੇਸਿਨ ਤੇ। ਲਓ ਜੀ, ਆਹ ਪਤਾ ਨਹੀਂ ਕਿਹੜੇ ਜਾਨਵਰ ਦਾ ਜਬਾੜਾ। ਹੂੰ ਦੰਦ ਦੇ ਛੋਟੇ ਛੋਟੇ ਆਹ ਦੋ ਮੂਹਰੇ ਵੱਡੇ ਦੰਦ ਨੇ, ਮਗਰ ਛੋਟੇ ਛੋਟੇ। ਫੇਰ ਆਏ ਬੈਠੇ ਨੇ, ਬੈਟ ਵਾਲਾ ਮੁੜੇ ਇੰਨਾ ਬਾਲ ਵਾਲਾ ਬਾਲ ਲੈ ਕੇ ਮੁੜਿਆ ਆ ਮੁੰਡੇ ਨੇ। ਚਲ ਕੀ ਕਹਿਣਾ ਹੁਣ ਮੈਂ। ਲਓ ਜੀ, ਦੇਖਿਓ ਬਾਲ, ਦੱਸਿਓ ਤੇਜ਼ ਆ ਇਹ। ਇਹ ਲੈ ਰੁੜਮੀਆਂ ਬੋਲਾਂ ਕਰਾ ਦਿਓ ਇਹਨਾਂ ਨੂੰ, ਰੁੜਮੀਆਂ ਜੋਧਾ ਖੜਾ। ਬਾਈ ਸਕੋਰ ਬਣਾ ਦੇ ਇਹਨਾਂ ਨੇ, ਚੌਂਤੀ ਦਾ ਟਾਰਗੇਟ ਹੈ। ਇਹ ਪਲੇਅਰ ਪਹੁੰਚੇ ਨੇ, ਬਹੁਤ ਹੀ ਸੂਝਵਾਨ ਪਲੇਅਰ ਨੇ ਮਾਨਕਾਲ ਦੇ ਨਵੇਂ ਖਿਡਾਰੀ ਦੀਪਕ ਸਿੰਗਲਾ ਜੀ। ਇਹਨਾਂ ਦਾ ਪਹਿਲਾਂ ਸਾਲੂ ਵੀ ਖੇਡਦਾ ਰਿਹਾ, ਬਹੁਤ ਚੋਟੀ ਦਾ ਉੱਚ ਚੋਟੀ ਦਾ ਖਿਡਾਰੀ ਰਿਹਾ ਪਹਿਲੀਆਂ ਚ। ਉਹ ਵੀ ਚਾਰ ਬੋਲਾਂ ਮੈਂ ਡਾਊਟ ਕਰਕੇ ਆਊਟ ਹੋ ਕੇ ਬਹਿ ਗਿਆ। ਬਹੁਤ ਹੀ ਗੰਦੀ ਬੈਟਿੰਗ ਕਰਕੇ ਆਇਆ ਮੈਂ ਹੁਣ। ਪਹਿਲੇ ਓਵਰ 'ਚ ਤਾਂ ਬਣਾਤੇ ਸੀ ਅੱਠ ਕੁ, ਹੁਣ ਤਾਂ ਉਹ ਵੀ ਨਹੀਂ ਬਣੇ। ਆ ਛੋਟੇ ਖਿਡਾਰੀ ਵੀ ਖੇਡਣ ਆਏ ਨੇ, ਆਪਦੀ ਮੌਜ ਮਸਤੀ ਚ ਨੇ ਮੁੰਡੇ, ਮੌਜ ਮਸਤੀ ਚ। ਇੱਕ ਆ ਵੀ ਖਿਡਾਰੀ ਆ ਫਿਰਦਾ ਦੇਖ, ਬੁੱਗ ਜੇ ਆ, ਕੁਛ ਨਹੀਂ ਕਰਿਆ ਇਹਨੇ ਆਪਦੀ ਟੀਮ ਲਈ। ਉਹ ਵਾਈਟਾਂ ਦਾ ਵਾਈਟਾਂ ਦਾ ਕਿੰਗ ਪਹੁੰਚ ਚੁੱਕਿਆ, ਵਾਈਟਾਂ ਦਾ ਕਿੰਗ। ਥੜਾ ਥੜ ਵਾਈਟਾਂ ਛੱਡਦਾ ਮੁੰਡਾ। ਪਹਿਲੀ ਬਾਲ, एक तो दरख्त रोक लेते हैं, बॉल दरख्त। ਹਾਰੀ ਜਵਾਕਾਂ ਨੇ ਕੁੱਟਿਆ ਦਾ ਦਸ ਸਕੋਰ ਦਾ ਜਵਾਕ ਨੇ ਮਾਰੇ ਨੇ। ਬਾਲ ਖੋਤੀ।